ਜੇ ਮੇਰਾ ਨਾਮ ਪਵਨ ਕੁਮਾਰ ਤੇ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਆਪਣੀ ਰੇੜੀ ਲਗਾ ਰਹੇ ਹੋ ਮੈਂ 15 ਸਾਲ ਤੋਂ ਲਗਾ ਰਹੇ ਹਾਂ ਕਿਤੇ ਰੇੜੀ ਲਗਾਉਂਦੇ ਹੋ ਮੈਂ ਫੇਰ ਲਗਾ ਰਿਹਾ ਵੇਖੋ ਸਾਈਡ ਤੇ ਲੱਗੀ ਰੇੜੀ ਹਾਂਜੀ ਤੇ ਰੋਜ਼ ਆ ਚਾਰ ਪੰਜ ਦਿਨ ਤੋਂ ਕੁਝ ਜਿਆਦਾ ਹੀ ਤੰਗ ਕਰਦਾ ਹੈ ਕਹਿੰਦਾ ਰੇੜੀ ਚੁੱਕ ਕੇ ਲੈ ਜਾ ਰੇੜੀ ਚੁੱਕ ਕੇ ਲੈ ਜਾ ਮੈਂ ਉਹਨਾਂ ਨੂੰ ਇੱਕ ਦੋ ਵਾਰੀ ਵੀ ਕਿਹਾ ਥੋ ਟੈਂਕਰ ਲੱਗਦੇ ਪਾਣੀ ਦੇ ਤੇ ਮੈਨੂੰ ਕਹਿੰਦੇ ਥੋੜੀ ਅੱਗੇ ਲਗਾਇਆ ਕਰ ਸਰਕਾਰੀ ਆਂਦੇ ਉਹਨਾਂ ਨੂੰ ਕਿਸੇ ਨੂੰ ਕੋਈ ਆਬਜੈਕਸ਼ਨ ਨਹੀਂ ਹੈਗਾ ਪਾਣੀ ਭਰਨ ਵਾਲੇ ਸਰਕਾਰੀ ਮੁਲਾਜ਼ਮ ਵੀ ਆਂਦੇ ਕਾਰਪੋਰੇਸ਼ਨ ਵਾਲੇ ਨੂੰ ਆਂਦੇ ਉਹ ਕਹਿੰਦੇ ਤੂੰ ਉੱਥੇ ਪਿੱ ਉਹ ਇੰਨਾ ਸਮਾਨ ਬਣਿਆ ਮੈਂ ਕਿੱਥੇ ਲੈ ਕੇ ਜਾਵਾਂ ਮੈਂ ਵੀ ਸੁਹਿਰਦਾ 4 ਵਜੇ ਤੋਂ ਉੱਠ ਕੇ ਕੰਮ ਕਰਦਾ ਪਿਆ 15 ਸਾਲ ਤੋਂ ਤੁਸੀਂ ਇੱਥੇ ਰੇੜੀ ਲਗਾ ਰਹੇ ਹੋ ਜੀ ਪਹਿਲਾਂ ਇਸ ਤਰ੍ਹਾਂ ਦਾ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਆ ਕੇ ਤੰਗ ਕੀਤਾ ਜਾਂਦਾ ਸੀ ਤੁਹਾਨੂੰ ਹਾਂਜੀ ਕੀਤਾ ਜਾਂਦਾ ਸੀ ਜਦੋਂ ਨਵਾਂ ਕੋਈ ਆ ਗਿਆ ਏਐਸਆਈ ਆ ਗਿਆ ਇਹਨੂੰ ਰੇੜੀ ਚੁੱਕ ਲਾ ਜਦੋਂ ਵੀ ਆਦ ਬਦਤਮੀ ਜੀ ਨਾਲ ਇੰਨੀ ਦੁਨੀਆ ਆਂਦੀ ਮੇਰੇ ਕੋ ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆਉਂਦੇ ਹੱਥ ਜੋੜਦੇ ਮੇਰੇ ਅੱਗੇ ਪਿਆਰ ਦਿੰਦੇ ਇਹਨੇ ਪਿਆਰ ਨਾ ਬੋਲਦੇ ਆ ਪੰਜਾਬੀ ਭਈਏ ਬਾਹਰੋਂ ਆ ਕੇ ਮੇਰੇ ਕੋ ਆਂਦੇ ਆ ਹਰ ਕੋਈ ਆ ਕੇ ਮੈਨੂੰ ਪਿਆਰ ਨਾਲ ਬੋਲਦਾ ਇੱਜ਼ਤ ਮਿਲਦੀ ਆ ਮਗਰ ਇਹ ਜਿਹੜੀ ਇਹ ਜਿਹੜੀ ਜਦੋਂ ਇਹ ਚੀਜ਼ ਆਂਦੀ ਆ ਨਾ ਤੇ ਬਸ ਇੱਕੋ ਧਮਕੀ ਹੁੰਦੀ ਆ ਕੀ ਤੇਰੀ ਰੇੜੀ ਚ ਕਾ ਦਨੀ ਆ ਤੇਰੀ ਰੇੜੀ ਚ ਕਾ ਦਨੀ ਜਿਹੜਾ ਵੀ ਕੋਈ ਵੀ ਅੱਜ ਤੱਕ ਸਮਝ ਲੋ ਜਿੰਨੇ ਵੀ ਬੰਦੇ ਆਏ ਕਹਿੰਦਾ ਤੇਰੀ ਰੇੜੀ ਚ ਕਾ ਦਨੀ ਇਹੀ ਕੰਮ ਕਰ ਤੇਰੀ ਰੇੜੀ ਚ ਕਾ ਦਨੀ ਪੁਲਿਸ ਨੂੰ ਪ੍ਰੋਬਲਮ ਕੀ ਆ ਤੁਹਾਡੀ ਰੇੜੀ ਦਾ ਮੈਨੂੰ ਆਪ ਨਹੀਂ ਪਤਾ ਭਾਜੀ ਮੈਨੂੰ ਪਤਾ ਹੋਵੇ ਤਾਂ ਮੈਂ ਦੱਸਾਂ ਮੈਨੂੰ ਅੱਜ ਤੱਕ ਮੈਂ ਇਹੀ ਚੀਜ਼ ਤੋਂ ਕੰਫਿਊਜ਼ ਹਾਂ ਮੇਰੀ ਰੇੜੀ ਤੋਂ ਪ੍ਰੋਬਲਮ ਕੀ ਆ ਤਾਂ ਹੋਰ ਵੀ ਬਹੁਤ ਸਾਰੀਆਂ ਰੇੜੀਆਂ ਲੱਰਦੇ ਨੇ ਜਿਹਨਾਂ ਨੂੰ ਵੀ ਆ ਕੇ ਤੰਗ ਪ੍ਰੇਸ਼ਾਨ ਕੀਤਾ ਜਾਂਦਾ ਨਾ ਤੁਹਾਡੇ ਸਾਹਮਣੇ ਉਹ ਲੱਗੀਆਂ ਹੋਈਆਂ ਉਹ ਸਾਹਮਣੇ ਲੱਗੀਆਂ ਆ ਵੇਖੋ ਗੱਡੀਆਂ ਲੱਗੀਆਂ ਹੋਈਆਂ ਆ ਕਿਉਂ ਨਹੀਂ ਸਾਈਡ ਸੜਕ ਦੇ ਵਿੱਚ ਜਿਹੜੀਆਂ ਲਾਈਆਂ ਲਾਈਆਂ ਨੇ ਉਹਨਾਂ ਦਾ ਸੜਕ ਦੇ ਵਿੱਚ ਨਹੀਂ ਆ ਵੇਖੋ ਸਾਈਡ ਤੇ ਲਾਈ ਆ ਬਾਜੀ ਤੁਹਾਡੀ ਨਹੀਂ ਹੋਰ ਜਿਹੜੀਆਂ ਰੇੜੀਆਂ ਉਹ ਵੇਖ ਲਓ ਕੈਮਰਾ ਕਮਾ ਕੇ ਸੜਕ ਦੇ ਉੱਤੇ ਹੀ ਲੱਗੀਆਂ ਹੋਈਆਂ ਉਹ ਸਾਹਮਣੇ ਮੋੜ ਲਗਾ ਤੇ ਮੇਰੀ ਰੇੜੀ ਕਹਿੰਦਾ ਤੂੰ ਉੱਥੇ ਲਾਈ ਆ ਇੱਥੇ ਕੋਈ ਆਣ ਜਾਣ ਦਾ ਤੇ ਰਾਹ ਤੇ ਹੈਗਾ ਨਹੀਂ ਬਾਜੀ ਕੋਈ ਬਿਲਕੁਲ ਸਾਈਡ ਤੇ ਹੈਗੀ ਆ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਕਿੰਨੇ ਦਾ ਨੁਕਸਾਨ ਹੋ ਚੁੱਕਾ ਤੁਹਾਡਾ ਜਿਹੜਾ ਸਮਾਨ ਪੂਰਾ ਤੁਸੀਂ ਪਟਾ ਦਤਾ ਮੇਰਾ ਘੱਟੋ ਘੱਟ 5000 ਦਾ ਬਾਜੀ ਤੇ ਬੀਸੀ ਕਿ ਉਹ ਹੀ ਪਣੀ ਸੀ ਮੈਂ ਸਭ ਕੁਝ ਵੇਸਟ ਕਰਤਾ ਪਠੂਰੇ ਹੀ ਆਲੂ ਵਾਲੇ ਕੁੰਚੇ ਹੀ ਸਾਰਾ ਵੇਸਟ ਕਰਤਾ ਮੈਂ ਹੁਣ ਕਹਿੰਦਾ ਤੈਨੂੰ ਲਾਣ ਹੀ ਨਹੀਂ ਦੇਣੀ ਤੇ ਮੈਂ ਘਰ ਲੈ ਕੇ ਕੀ ਕਰਨਾ ਜੇ ਮੈਂ ਕਿਸੇ ਨੂੰ ਖਵਾਵਾਂਗਾ ਉਹ দান ਕਰਨ ਦਾ ਕੀ ਫਾਇਦਾ ਜਿਹੜਾ ਆਪਣੇ ਦਿਲੋਂ ਨਾ ਲਾਇਆ ਉਹ ਤੇ ਧੱਕੇ ਨਾਲ ਕਿਸੇ ਨੂੰ ਖਵਾਤਾ ਜੀ ਆ ਜੀ ਜਾ ਕੇ ਦੱਸ ਕਿੰਨਾ ਦੁਖੀ ਹੈ ਅੱਜ ਤੁਸੀਂ ਮੈਂ ਬਹੁਤ ਦੁਖੀ ਆ ਪਹਿਲੇ ਮੇਰੇ ਪਾਪਾ ਐਕਸਪਾਇਰ ਹੋ ਗਏ ਬਾਪ ਐਕਸਪਾਇਰ ਹੋ ਗਏ ਮੈਂ ਘਰ ਚ ਇਕੱਲਾ ਕਮਾਣਾ ਲੱਗਾ ਹੁਣ ਇਹ ਜਦੋਂ ਚੀਜ਼ਾਂ ਕਰਦੇ ਮੈਂ ਕਿੱਥੇ ਜਾਵਾਂਗਾ ਆਪ ਤੁਸੀਂ ਸੋਚੋ ਪੰਜਾਬੀ ਪੰਜਾਬ ਚ ਰਹੇ ਖੁਸ਼ ਨਹੀਂਗਾ ਤੇ ਕਿੱਥੇ ਜਾਏ ਪੰਜਾਬੀ ਪੰਜਾਬੀ ਤਾਂ ਬੇਬਾਰ ਜਾਊ ਭਾਜੀ ਤਾਂ ਕਿਉਂ ਉਹਦੇ ਮੱਥੇ ਗੁੱਸਾ ਹੋ ਕੋ ਗੱਲ ਦਾ ਵਾ ਜਿੱਦਾਂ ਮੰਨ ਜੋਗੇ ਸੀਪੀ ਸਾਹਿਬ ਦੇ ਇਤਿਹਾਸ ਅਨੁਸਾਰ ਸੇਸ ਤਾਬਕ ਮੈਡਮ ਡੀਐਸਪੀ ਟ੍ਰੈਫਿਕ ਦੇ ਇਤਿਹਾਸ ਅਨੁਸਾਰ ਜਿਹੜੀਆਂ ਰੋਡ ਨੇ ਨਵੇਂ ਬਣੇ ਨੇ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਰੇੜੀਆਂ ਵਾਲੇ ਨੇ ਲਾੜ ਕੇ ਰੇੜੀਆਂ ਲਾ ਦਤੀਆਂ ਵਾ ਜਿਨ੍ਹਾਂ ਨੂੰ ਅਸੀਂ ਨੋਟਿਸਮੈਂਟ ਕਰਕੇ ਕਹਿੰਦੇ ਆਂ ਕਿ ਪਹਿਹੀ ਆਪਣੀ ਰੇੜੀ ਜਿਹੜੀ ਆ ਉਹ ਕਿਸੇ ਉਸ ਜਗ੍ਹਾ ਤੇ ਲਗਾਓ ਜਿੱਥੇ ਜਗ੍ਹਾ ਤੇ ਕਿਸੇ ਪਬਲਿਕ ਰੂਟ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਆਵੇ ਇਸ ਕਰਕੇ ਰੋਜ਼ ਦੀ ਤਰ੍ਹਾਂ ਜਿੱਦਾਂ ਅਸੀਂ ਨੋਟਿਸਮੈਂਟ ਕਰਦੇ ਆਂ ਜਾਂ ਉਹਨਾਂ ਨੂੰ ਕਹਿੰਦੇ ਆਂ ਵੀ ਜੜੀਆਂ ਰੇੜੀਆਂ ਜਿਹੜੀਆਂ ਫਰੂਟ ਵਾਲੀਆਂ ਰੇੜੀਆਂ ਉਹ ਵੀ ਲੈ ਲੂ ਜਲੇ ਜਾਂਦੇ ਨੇ ਹਰ ਰੇੜੀ ਦਾ ਹਰ ਥਾਂ ਤੇ ਹਰ ਜਗ੍ਹਾ ਤੇ ਬਾਜ਼ਾਰ ਚ ਵੀ ਅਨਾਊਂਸਮੈਂਟ ਕਰਦੇ ਆ ਤੇ ਰੇੜੀਆਂ ਜਿਹੜੀਆਂ ਲਾ ਕੇ ਤੇ ਟ੍ਰੈਫਿਕ ਨੂੰ ਜਾਮ ਹੁੰਦੀ ਆ ਇਸ ਕਰਕੇ ਪਤਾ ਨਹੀਂ ਉਹ ਕੋਈ ਆਪਣਾ ਦਮਾਗੀ ਤੌਰ ਤੇ ਕੋਈ ਉਹਦੇ ਮਨ ਚ ਹੋਊਗੀ ਕਿਸੇ ਤਰੀਕੇ ਨਾਲ ਜਿਉ ਉਹਨਾਂ ਨੂੰ ਕਿਹਾ ਵੀ ਆ ਜਿਹੜਾ ਫਾਇਰ ਬ੍ਰਿਗੇਡ ਪਾਣੀ ਭਰਨ ਆਉਂਦਾ ਵਾ ਇਹਦੇ ਥੱਲੇ ਗੱਡੀਆਂ ਲਾ ਦਿਤੀਆਂ ਵਾ ਤੁਹਾਡੀ ਗੱਡੀਆਂ ਰੇੜੀ ਕਰਕੇ ਤੁਸੀਂ ਰੇੜੀ ਨੂੰ ਥੋੜਾ ਪਿੱਛੇ ਫੁੱਟਪਾਥ ਤੇ ਕਰਕੇ ਲਾ ਲਓ ਨਾ ਕਿ ਫੁੱਟਪਾਥ ਤੇ ਕਰਨ ਦੀ ਬਜਾਏ ਉਹਨੇ ਪਤਾ ਨਹੀਂ ਸਮਾਰਕ ਨੂੰ ਡੋਲ ਲਿਆ ਆਪਣਾ ਇਸ ਕਰਕੇ ਆ ਉਹਦੇ ਬਾਰੇ ਉਹਨੂੰ ਕੀ ਕਰ ਸਕਦੇ ਉਹਦੀ ਮਾਰਸਕਤਾ ਵਾ ਇਦਾਂ ਨਹੀਂ ਕਰਨਾ ਚਾਹੀਦਾ ਉਹਨੂੰ ਪਛਾਹ ਕਰਕੇ ਲਾ ਦੇ ਜਿੱਥੇ ਉਹ ਕਹਿੰਦਾ ਵਾ ਫੁੱਟਪਾਥ ਪਿੱਛੇ ਹੈਗਾ ਇਹ ਕੈਡੀ ਲੱਗੀ ਆ ਉਹਨਾਂ ਨੂੰ ਕਿਹਾ ਵੀ ਆ ਫੁੱਟਪਾਥ ਦੇ ਪਿੱਛੇ ਚੜਾ ਲਓ ਤੇ ਪਰ ਜਿਹੜੇ ਉਹਦੇ ਮੰਦਰ ਦੇ ਪ੍ਰਧਾਨ ਨੇ ਉਹ ਕਹਿੰਦੇ ਨੇ ਕਿ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਨੂੰ ਇਹਦੀ ਰੇੜੀ ਦਿਖਾਈ ਦਿੰਦੀ ਆ ਪਰ ਪਿੰਕ ਪਲਾਜ਼ਾ ਦੇ ਵਿੱਚ ਇੰਨੀਆਂ ਰੇੜੀਆਂ ਇੰਨੀਆਂ ਜਿਹੜੀਆਂ ਦੁਕਾਨਦਾਰਾਂ ਦੇ ਵੱਲੋਂ ਬਾਹਰ ਜਿਹੜੇ ਖਬਜ਼ੇ ਤੱਕ ਕਰ ਦਿੱਤੇ ਗਏ ਨੇ ਪਿੰਕ ਪਲਾਜ਼ਾ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਚੁੱਕਾ ਪਰ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਹਨਾਂ ਦੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ ਜਾਂ ਕੋਈ ਵੀ ਕੱਲਾ ਬੰਦਾ ਸਾਡਾ ਕੋਈ ਨਹੀਂਗਾ ਅਸੀਂ ਸਾਰੇ ਸ਼ਹਿਰ ਨੂੰ ਕਰਾਉਂਦੇ ਆ ਸਫਾਈ ਪਿਕ ਬਲਾਜੇ ਦੇ ਵਿੱਚ ਵੀ ਜਾਂਦੇ ਆ ਮੈਂ ਪਲੀਰ ਗਿਆ ਮੈਂ ਗੱਡੀ ਲੈ ਕੇ ਮੈਂ ਬਹੁਤ ਵਾਰ ਖਾਲੀ ਕਰਾਇਆ ਪਿਕ ਬਲਾਜੇ ਦੀਆਂ ਦੁਕਾਨਾਂ ਵੀ ਖਾਲੀ ਕਰਾਈਆਂ ਵਾ ਰੇੜੀਆਂ ਵੀ ਕਰਾਈਆਂ ਉਹਨਾਂ ਨੂੰ ਕਿਹਾ ਜੇ ਜਿਹੜੀ ਪਾਰਕ ਬਣੀ ਜਾਂਦੇ ਚਿਲਾ ਲਓ No problem ਇੱਥੇ ਸਾਨੂੰ ਕੋਈ ਇਸ਼ਾਰੀ ਹੈਗਾ ਇਹ ਨਗਰ ਨਿਕਬ ਦਾ ਕੰਮ ਆ ਉਹਨਾਂ ਦੁਕਾਨਦਾਰ ਜਾਂ ਫੇ ਰੇੜੀਆਂ ਵਾਲੇ ਟ੍ਰੈਫਿਕ ਪੁਲਿਸ ਮਲਾਲਮਾਂ ਦੀ ਗੱਲ ਨਹੀਂ ਸੁਣਦੇ ਦੇਖੋ ਪਤਾ ਕਾਰਨ ਕੀ ਹੈ ਜੀ ਦੇਖੋ ਇੱਕ ਫਿਤਰਤ ਬਣ ਗਈ ਆ ਲੋਕਾਂ ਦੀ ਵੀ ਜਿਹੜਾ ਬੰਦਾ ਕੰਮ ਕਰਦਾ ਨਾ ਉਹਨੂੰ ਕੰਮ ਨਹੀਂ ਕਰਨ ਦੇਣਾ ਇਸ ਕਰਕੇ ਸਾਡਾ ਮਤਲਬ ਇਹਨਾਂ ਉਸ ਟ੍ਰੈਕ ਨਾਲ ਅਸੀਂ ਚਾਹੁੰਦੇ ਹਾਂ ਵੀ ਸਾਰੇ ਅੰਮ੍ਰਿਤਸਰ ਦੀ ਟ੍ਰੈਕ ਕੋ ਵਧੀਆ ਜੀਕੇ ਨਾਲ ਚੱਲੇ ਕਿਸੇ ਨੂੰ ਪਰੇਸ਼ਾਨੀ ਨਾ ਅਗਰ ਕਿਤੇ ਅੱਗ ਲੱਗ ਜੇ ਜਾਂ ਕੋਈ ਗੱਲਬਾਤ ਹੋ ਜੇ ਉਸ ਜਗ੍ਹਾ ਦੇ ਥੱਲੇ ਜਿਹੜਾ ਉਹ ਪਾਣੀ ਭਰਦੇ ਆ ਉੱਥੇ ਟਰੱਕ ਨਾ ਲੱਗੇ ਅੱਧਾ ਘੰਟਾ ਤੇ ਫਿਰ ਬੜੀ ਤਕੜੀ ਸਮੱਸਿਆ ਆਉ। ਸਾਡਾ ਫਰਜ਼ ਬੰਦਾ ਉਹਨੂੰ ਖਾਲੀ ਰਖਾਉਣਾ। ਬਰਨਦਵਾਰ ਕਾਰਪੋਰੇਸ਼ਨ ਨੇ ਕਿਹਾ ਵਾ ਮੈਂ ਖਾਲੀ ਕਰਾ ਕੇ ਕਹਿੰਦਾ ਵਾ ਨਾਉਥਵਰਡ ਕਰਦਾ ਇਹਦੇ ਥੱਲੇ ਗੱਡੀ ਨਾ ਲਾਇਆ ਕਰੋ। ਇਸ ਕਰਕੇ ਇਹ ਆ ਕਿ ਉਹ ਆਪਣੇ ਤੌਰ ਤੇ ਕੋਈ ਮਾਨਸਿਕ ਤੌਰ ਤੇ ਹੋ ਸਕਦਾ। ਸਾਡੀ ਕੋਈ ਨਿੱ ਇਹਨਾਂ ਦਾ ਮਤਲਬ ਹੈ ਰੋਜ਼ ਰੋਜ਼ ਦੀ ਤਰ੍ਹਾਂ ਉਹ ਕਾ ਦਿੰਦੇ ਆ ਕਿ ਜਿਹੜੀਆਂ ਰੇੜੀਆਂ ਆ ਆਪਣੇ ਸਵੱਤਥ ਥਾਂ ਤੇ ਲਾਓ ਜਿੱਥੇ ਪਬਲਿਕ ਵੀ ਕੇਰਾ ਬੈਠ ਕੇ ਖਾ ਲਵੇ ਤੇ ਲੋਕ ਵੀ ਜਿਹੜੇ ਆ ਰਸਤਾ ਬਲਾਕਡ ਆਫ